ਹਾਏ ਹਾਏ, ਲੈ ਪੀੜੀ ਟੁੱਟ ਗਈ।
ਹਾਏ,
ਤੂੰ ਕਿੱਧਰ ਆ?
ਮੈਂ ਤਾਂ ਚੱਲੀ ਪੇਕਿਆਂ ਨੂੰ।
ਲੈ ਪੇਕਿਆਂ ਨੂੰ, ਪੇਕਿਆਂ ਨੂੰ ਤਾਂ ਮੈਂ ਜਾਣਾ ਸੀ।
ਫਿਰ ਜੇ ਤੁਸੀਂ ਜਾਣਾ ਸੀ ਤਾਂ ਵਗ ਜਾਂਦੇ ਨਾ, ਆ ਕਿ ਮੈਂ ਜਾਣਾ ਸੀ, ਵਗ ਜਾਂਦੀ।
ਨਾਲੇ ਮੇਰੀ ਗੱਲ ਸੁਣ, ਮੇਰੇ ਤਾਂ ਜਵਾਕਾਂ ਨੂੰ ਛੁੱਟੀਆਂ ਹੋਈਆਂ ਤੇ ਤੇਰੇ ਹਜੇ ਕੋਈ ਜਵਾਕ ਨਹੀਂ ਜੱਲਾ ਨਹੀਂ, ਤੂੰ ਕਿਹੜੇ ਹਿਸਾਬ ਨਾਲ ਮੂੰਹ ਚੱਕ ਕੇ ਤੁਰੀ ਆਂ ਪੇਕਿਆਂ ਨੂੰ?
ਮੈਂ ਇਸੇ ਹਿਸਾਬ ਨਾਲ ਹੀ ਚੱਲੀ ਆ ਵੀ ਜਦੋਂ ਤੇਰੇ ਜਵਾਕ ਜੱਲਿਆਂ ਨੂੰ ਛੁੱਟੀ ਹੋ ਗਈ, ਛੁੱਟੀਆਂ ਹੋ ਗਈਆਂ, ਫਿਰ ਤੂੰ ਭੱਜੇਂਗੀ, ਤਾਂ ਉਦੋਂ ਪਹਿਲਾਂ ਹੀ ਮੈਂ ਭੱਜ ਜਾਵਾਂ। ਚੱਲ ਮੈਂ ਉਹਦੇ ਪੇਕੇ ਜਾਇਆ ਮੈਂ ਤਾਂ ਉਦੋਂ।
ਨਹੀਂ ਤੈਨੂੰ ਤਾਂ ਸਦਾ ਹੀ ਛੁੱਟੀਆਂ, ਤੂੰ ਤਾਂ ਕਿਤੋਂ ਮਰਜ਼ੀ ਜਾ ਸਕਦੀ ਐ। ਸਾਡੇ ਵਰਗੀ ਨੂੰ ਔਖਾ ਵੀ ਜਵਾਕ ਸਕੂਲ ਜਾਂਦੇ ਆ, ਜਦੋਂ ਛੁੱਟੀਆਂ ਹੁੰਦੀਆਂ ਉਦੋਂ ਜਾਣਾ ਪੈਂਦਾ।
ਅੱਛਾ, ਮੈਨੂੰ ਸਦਾ ਛੁੱਟੀਆਂ ਕਿਉਂ ਆ ਗਈਆਂ? ਤੇ ਜਿਹੜਾ ਆਹ ਤੇਰਾ ਵੀਰਾ ਡਿਊਟੀ ਤੇ ਜਾਂਦਾ ਉਹ ਕੌਣ ਜਾਊਗਾ?
ਤੇ ਮੇਰਾ ਵੀਰਾ ਕਿਹੜਾ ਜਵਾਕ ਹੈ ਵੀ ਉਹਨੂੰ ਸਕੂਲੋਂ ਛੁੱਟੀਆਂ ਮਿਲ ਗਈਆਂ? ਮਾੜਾ ਮੋਟਾ ਦਿਮਾਗ ਨਾਲ ਕੰਮ ਕਰਿਆ ਕਰ।
ਤੇ ਫਿਰ ਉਹਨਾਂ ਦਾ ਬਿਜ਼ਨਸ 'ਚ ਟਾਈਮ ਕਿਵੇਂ ਲੱਗਦਾ ਹੁਣ? ਚਲੋ ਹੁਣ ਤੁਸੀਂ ਤੋਰ ਦਿਆ ਕਰੋਗੇ ਤੇ ਮੈਂ ਜਾ ਆਵਾਂ ਚਾਰ ਦਿਨ।
ਬਹਿਬਤਾਂ ਕਰਦੀ ਐ ਤੂੰ, ਤੈਨੂੰ ਆਏ ਆ ਵੀ ਭੈਣ ਜਾਊਗੀ।
ਬੈਬਤਾਂ ਕਾਹਦੀਆਂ ਕਰਦੀਆਂ? ਮੇਰੀ ਗੱਲ ਸੁਣ, ਮੈਂ ਜਾਨੀ ਆ ਤੇ ਪਿੱਛੋਂ ਨਾ ਘਰ ਦਾ ਰੱਖੀ ਧਿਆਨ ਤੇ ਆਦਾ ਆਦੇ ਵੀਰੇ ਨੂੰ ਰੋਟੀ ਪਾਣੀ ਫੜਾ ਦਿਆ ਕਰੀ ਟਾਈਮ ਨਾਲ, ਚੰਗਾ? ਫਿਰ ਬਾਅਦ ਚ ਤੂੰ ਜਾਈ, ਐਡੀ ਕੀ ਗੱਲ ਆ। ਚੱਲ ਮੈਂ ਜਾਨੀ ਆ ਫਿਰ।
ਆਏ ਕਿਵੇਂ ਜਾਨੀ ਤੂੰ?
ਹਾਏ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਕਿੱਧਰ ਬੈਗ ਚੱਕਿਆ?
ਕਿੱਧਰ ਤੂੰ ਚੱਕ ਲਿਆ?
ਨਾ ਤੂੰ ਫੋਨ ਨਾ ਫਾਨ ਭਾਈ, ਚੁੱਪ ਕਰਕੇ ਹੀ ਆ ਗਈ।
ਹਾਂ,
ਲੈ ਛੁੱਟੀਆਂ ਹੋਈਆਂ ਸੀ ਜਵਾਕਾਂ ਨੂੰ, ਜਵਾਕਾਂ ਦੀ ਭੂਆ ਕੋਲ ਵਾ ਕੇ ਮੈਂ ਕਿਹਾ ਚੱਲ ਮੈਂ ਪਿੰਡ ਗੇੜਾ ਕੱਢ ਆਉਣੀ ਆ। ਚੱਲ ਗਰਮੀ ਵਾਲੀ ਏਸੀ ਉਸੀ ਲੱਗਿਆ ਪਿਆ।
ਅੱਛਾ, ਏਸੀ ਤਾਂ ਲੱਗਿਆ। ਮੇਰੀ ਗੱਲ ਸੁਣ ਲਾ, ਤੇ ਜਵਾਕ ਭੂਆ ਵੱਲ ਵਾਗੇ ਤੇ ਫਿਰ ਉਹਨਾਂ ਦੀ ਭੂਆ ਨੇ ਨਹੀਂ ਆਉਣਾ ਸੀਗਾ?
ਹਾਂ ਗੱਲ ਸੁਣਨੀ, ਮੇਰੀ ਨਨਾਣ ਗਈ ਆ ਸਿਮਲੇ, ਉਹ ਕਹਿੰਦੀ ਜਵਾਕਾਂ ਨੂੰ ਭੇਜ ਦੇ, ਜਵਾਕ ਉੱਥੇ ਵਾਗੇ ਸੀਗੇ ਤੇ ਮੈਂ ਰਹਿ ਗਈ ਇਕੱਲੀ।
ਅੱਛਾ
ਮੈਂ ਕਿਹਾ ਚਾਰ ਦਿਨ ਭਰਜਾਈਆਂ ਤੋਂ ਸੇਵਾ ਹੀ ਕਰ ਲਈਏ, ਤੇ ਹੁਣ ਮੈਂ ਤਾਂ ਸੇਵਾ ਦਾ ਮੌਕਾ ਦੇਣ ਆਈ ਹੈਗੀ।
ਅੱਛਾ,
ਤੇ ਜਿੱਥੇ ਤੁਸੀਂ ਬਾਜ਼ਾਰ ਬਜ਼ੂਰ ਜਾਂਦੇ ਹੋ ਕੈਂਸਲ ਕਰ ਦਿਓ, ਤੇ ਮੈਂ ਜਾਣੀ ਹੈਗੀ ਅੰਦਰ ਏਸੀ ਵਾਲੇ ਕਮਰੇ 'ਚ।
ਹਾਂ, ਪਰ ਮੈਂ ਤਾਂ ਹਮ,
ਪਰ ਪਰ ਕੀ ਤੁਹਾਨੂੰ ਮੇਰਾ ਪਤਾ ਹੀ ਹੈ ਨਾਲੇ, ਠੀਕ ਆ ਨਾ? ਚੁੱਪ ਕਰਕੇ ਜਿਹੜਾ ਠੰਡਾ ਤੱਤਾ ਲਿਆਉਣਾ ਗਾ ਅੰਦਰ ਬੈਠੀ ਨੂੰ ਲਿਆ ਦਿਓ।
ਹਮ,
ਰੱਖ ਦੋ ਬੈਗ ਜੀ।
ਕੋਈ ਨੀ, ਬੈਗ ਤਾਂ ਮੈਂ ਰੱਖ ਦੂੰ। ਤੂੰ ਬਾਹਲੀ ਖੁਸ਼ ਜੀ ਹੋ ਕੇ ਮਜ਼ਾਕ ਜਗ੍ਹਾ ਤੋਂ ਡਾਉਣੀ ਹੈਗੀ।
ਨੀ ਮਜ਼ਾਕ ਨਾ ਡਾਵਾਂ ਹੋਰ ਕੀ, ਤੇਰੇ ਤਾਂ ਗੰਡੇ ਹੀ ਗਾਲ ਤੇ ਉਹਨੇ ਤਾਂ।
ਗੰਡੇ ਤਾਂ ਦਾਲ ਤੇ ਨਾ। ਮੈਨੂੰ ਐਂ ਦੱਸ, ਤੇਰੇ ਨਾਲ ਕੀ ਖਿੱਟ ਪਿੱਟ ਹੋਈ ਸੀ ਇਹਦੀ? ਤੈਨੂੰ ਪਤਾ ਸੀ ਵੀ ਉਹ ਆਉਣ ਵਾਲੀ ਆ, ਤਾਂਹੀਓ ਤੂੰ ਪਹਿਲਾਂ ਹੀ ਖੁਸ਼ ਸੀਗੀ।
ਨੀ ਮੇਰੀ ਗੱਲ ਸੁਣ ਲਾ, ਮੈਨੂੰ ਕੀ ਪਤਾ ਸੀ ਵੀ ਉਹ ਆਉਣ ਵਾਲੀ ਐ। ਮੈਂ ਤਾਂ ਤੈਨੂੰ ਐਂ ਰੋਕਦੀ ਸੀ ਵੀ ਮੈਂ ਜਾਣਾ, ਮੈਨੂੰ ਕੀ ਪਤਾ ਸੀ ਵੀ ਇਹ ਬਿਆੜ ਬੂਟਾ ਆਜੂ।
ਕਹਿੰਦੇ ਹੁੰਦੇ ਆ ਨਾ, ਜਦੋਂ ਕੋਈ ਸ਼ੁਭ ਕੰਮ ਕਰਦਾ ਹੋਵੇ ਉਹ ਚ ਨੰਨਾ ਨਹੀਂ ਪਾਉਣਾ ਚਾਹੀਦਾ। ਜੇ ਮੈਂ ਜਾਂਦੀ ਸੀ, ਤੂੰ ਨੰਨਾ ਪਾਤਾ, ਆਹ ਦੇਖ ਲਾ ਜੜਾਂ ਚ ਆ ਕੇ ਬਹਿ ਗਈ ਆ। ਹੁਣ ਕਰੀ ਜਾਓ ਇਹਦੀ ਸੇਵਾ, ਤੂੰ ਕਰ ਲਈ, ਮੈਥੋਂ ਨਹੀਂ ਹੁੰਦੀ ਸੇਵਾ ਸੂਵਾ, ਗਰਮੀ ਬਹੁਤ ਆ।
ਨਾ ਮੈਂ ਤੈਨੂੰ ਐਂ ਪੁੱਛਦੀ ਐ, ਇਹ ਕਿੰਨੇ ਕੁ ਦਿਨ ਰਹੂਗੀ?
ਹੂੰ, ਇਹ ਗੱਲ ਤਾਂ ਮੈਂ ਤੈਨੂੰ ਪੁੱਛਦੀ ਸੀ, ਮੈਨੂੰ ਕੀ ਪਤਾ ਹੁਣ, ਮੈਨੂੰ ਕੀ ਫੋਨ ਕਰਕੇ ਹੀ ਆ। ਗੱਲਾਂ ਤਾਂ ਤੇਰੇ ਨਾਲ ਹੁੰਦੀਆਂ ਫੋਨ ਤੇ, ਪੁੱਛਦੀ ਤੂੰ ਤਾਂ ਮੈਨੂੰ ਆ ਕਿੰਨੇ ਕੁ ਦਿਨ ਰਹੂਗੀ।
ਵੀ ਮੇਰੀ ਗੱਲ ਸੁਣ ਲਾ, ਆਪਾਂ ਨੂੰ ਤਾਂ ਦੁੱਖ ਹੀ ਖੜਾ ਹੋ ਗਿਆ।
ਹਾਂ,
ਹੁਣ ਰਾਤ ਨੂੰ ਦੋ ਏਸੀ ਕਿਵੇਂ ਚੱਲਣਗੇ?
ਹਾਏ
ਕਿਤੇ ਤਾਂ ਤੁਸੀਂ ਬੰਦ ਕਰ ਦਿੰਦੇ ਹੁੰਦੇ ਹੋ ਵੀ ਸਾਡੇ ਵਾਲੇ ਕਮਰਾ ਠੰਡਾ ਹੋ ਜਾਂਦਾ।
ਬੂ ਮੈਂ ਮਰ ਜਾ, ਐਡਾ ਬਿੱਲ ਆ ਜੂ।
ਬਿੱਲ ਤਾਂ ਬਿੱਲ, ਹੋਰ ਜਿਹੜਾ ਕੁਛ ਹੋਰ ਖਿੱਚ ਧੂ ਕੇ ਲੈ ਕੇ ਜਾਊਗੀ ਉਹ ਵੱਖ, ਤੇ ਜਿਹੜੀ ਸੇਵਾ ਕਰਵਾਊਗੀ ਗਰਮੀ 'ਚ ਆਪਾਂ ਨੂੰ ਰਾੜੂਗੀ।
ਹਾਂ,
ਆ ਜਿਹੜਾ ਗੋਰਾ ਮੂੰਹ ਬਣਾਇਆ ਨਾ, ਇਹ ਵੀ ਨਹੀਂ ਰਹਿਣ ਦੇਣਾ ਇਹਨੇ।
ਨਾ ਗੋਰਾ ਮੂੰਹ ਬਣਾਉਣ ਨੂੰ ਮੈਂ ਕੀ ਫੇਸ਼ੀਅਲ ਕਰਾ ਲਿਆ ਹੁਣ? ਜਿਹੇ ਜਿਹਾ ਰੱਬ ਨੇ ਰੰਗ ਬੰਨ ਦਿੱਤਾ ਉਹ ਤਾਂ ਉਹੋ ਜਿਹਾ ਹੀ ਰਹੂਗਾ, ਰੋਜ਼ ਹੀ ਕਹਿ ਦਿੰਨੀ ਆ।
ਮੇਰੀ ਗੱਲ ਸੁਣ ਲਾ, ਇਹ ਤਾਂ ਧੁੱਪੇ ਪੂਰਾ ਮਚਾਊਗੀ।
ਹਾਂ
ਆਪਾਂ ਤਾਂ ਚੱਲ ਪੀਣਾ ਕਰਕੇ ਕਣਕ ਉਹ ਚੱਕੀ ਤੇ ਸਿੱਟ ਦਿੰਨੇ ਆ, ਇਹ ਤਾਂ ਧਵਾਉਂਦੀ ਐ ਭੈਣੇ, ਇਹ ਤਾਂ ਬਾਲੇ ਖੇਖਣ ਕਰਦੀ ਐ।
ਹਾਏ ਦੇਖੀ ਦੀਦੀ, ਮੈਨੂੰ ਇੰਨੀਆਂ ਟੈਨਸ਼ਨਾਂ ਕਾਹਤੋਂ ਦੇਈ ਜਾਂਦੀ ਆ।
ਆ ਜਿਹੜੇ ਗੰਢੇ ਪਏ ਆ ਨਾ ਚੌਂਤਰੇ ਤੇ, ਇਹਦਾ ਤਾਂ ਐ ਨਹੀਂ ਪਤਾ ਗੀਸੇ ਨੂੰ ਇੱਥੇ ਚੜਨ ਨਾ ਦੇਵੇ ਵੀ ਤੂੰ ਨਾ ਹੱਥ ਲਾਈ, ਵੀ ਇਹ ਮੇਰੀਆਂ ਭਰਜਾਈਆਂ ਕਿਹੜੀ ਗੱਲੋਂ ਬੈਠੀਆਂ ਇੱਥੇ।
ਚੱਲ ਕੋਈ ਨੀ। ਅੱਛਾ ਚੱਲ ਕੋਈ ਨੀ, ਫਿਰ ਮੈਂ ਬੈਗ ਰੱਖਿਆ ਵਾ ਅੰਦਰ, ਇਹ ਤਾਂ ਬਾਅਦ ਚ ਰੱਖੂੰਗੀ ਹੁਣ, ਜੇ ਨਹੀਂ ਰੱਖਦੀ ਕਲੇਸ਼ ਪੈਂਦਾ ਗਾ, ਫੇਰ ਇਹਨਾਂ ਨੇ ਕਹਿ ਦੇਣਾ ਵੀ ਤੁਸੀਂ ਮਾੜੀਓ, ਸਾਡੀ ਭੈਣ ਚੰਗੀ ਆ।
ਹੋਰ ਰੱਖਣ 'ਚ ਹੀ ਫਾਇਦਾ ਹੈ।
ਭੈਣ ਦਿੱਤੀ ਵੀ ਇੱਕ ਬਣਾਈ ਵੀ ਨਾ ਅੱਗੇ ਤੱਗੇ ਲੈਣ ਨੂੰ ਮੂਹਰੇ।
ਮੇਰੀ ਗੱਲ ਸੁਣ ਲਾ, ਮੈਂ ਤਾਂ ਕੁੜੇ ਤੇਰੇ ਨਾਲ ਲੜਦੀ ਸੀ ਵੀ ਤੂੰ ਪਿੰਡ ਜਾਂਦੀ ਐ, ਤੇ ਆ ਤਾਂ ਹੁਣ ਆਪਾਂ ਨੂੰ ਨਾ ਤਾਂ ਪਿੰਡ ਇਹਨੇ ਜਾਣ ਦੇਣਾ ਤੇ ਜਿਹੜਾ ਇੱਥੇ ਇਹਨੇ ਦੁਖੀ ਕਰਨਾ ਉਹ ਉਦੋਂ ਉੱਤੇ।
ਹੂੰ। ਇਹ ਤਾਂ ਗੱਲ ਤੇਰੀ ਸਹੀ ਆ। ਹੁਣ ਫਿਰ ਕੀ ਗੱਲ ਹੱਲ ਕਰੀਏ ਆਪਾਂ? ਇਹਨੂੰ ਛੇਤੀ ਤੋਂ ਛੇਤੀ ਇੱਥੋਂ ਕੱਢੀਏ, ਕੋਈ ਹੱਲ ਸੋਚ। ਮੈਂ ਬੈਗ ਰੱਖਿਆ ਵਾ ਅੰਦਰ, ਚੰਗਾ।
ਚੱਲ ਕੇਰਾਂ ਤਾਂ ਮੈਂ ਚਾਹ ਪਾਣੀ ਲੈ ਕੇ ਜਾਵਾਂ, ਉਹਦੇ ਮੱਥੇ ਤਾਂ ਲੱਗਾ ਕੀ ਕਹਿੰਦੀ।
ਚੱਲ ਲੱਗ ਫਿਰ, ਮੈਂ ਤਾਂ ਬੈਗ ਬੂਗ ਰੱਖਾਂ, ਹੋਰ ਕੀ ਹੈ।
ਜਾ ਰੱਖਣ 'ਚ ਹੀ ਫਾਇਦਾ। ਚੱਲ ਕੋਈ ਨਾ, ਐਂ ਤਾਂ ਫਿਰ ਦਿਮਾਗ ਮੇਰਾ ਵੀ ਚੱਲਦਾ, ਪੂਰੇ ਘੋੜੇ ਦੜਾਉਂਗੀ, ਐਂ ਛੱਡਦੀ ਮੈਂ ਵੀ ਨਹੀਂ।
ਹੋ ਹੋ ਹੋ, ਕਿੰਨੀ ਗਰਮੀ ਸੀਗੀ। ਅੱਛਾ ਚੱਲ ਆ ਗਈ। ਨਹੀਂ ਆ ਕੀ ਮੈਨੂੰ ਅੱਜ ਕਿ ਸੰਦਲ ਵਾਲਾ ਪਾਣੀ ਬਣਾਈ ਜਾਂਦੇ ਆ, ਪੰਦਰਾਂ ਮਿੰਟ ਲਾਤੇ, ਹਾਂ ਫੋਕਾ ਪਾਣੀ ਚੱਕ ਲੈ ਲੈ। ਹੂੰ
ਨਿੰਬੂ ਪਾਣੀ ਤਾਂ ਨਾ ਮੀਤ ਬਣਾਈ ਜਾਂਦੀ ਆ ਦੀਦੀ, ਮੈਂ ਤਾਂ ਨਾ ਤੁਹਾਡੇ ਵਾਸਤੇ ਫੋਕਾ ਪਾਣੀ ਲੈ ਕੇ ਆਈ ਐ।
ਤੇ ਫੋਕਾ ਪਾਣੀ ਨਾ ਲਿਆਉਂਦੀ, ਫੋਕਾ ਪਾਣੀ ਕੀ ਲਿਆ ਕੇ ਕਰਨਾ ਸੀਗਾ? ਚੱਲ ਲੈ ਹੀ ਆਈ, ਪੀ ਲੈਨੀ ਆ ਘੁੱਟ।
ਮੈਂ ਕਿਹਾ ਕੋਈ ਨਾ ਭੈਣ ਦੀ, ਮੈਂ ਕਿਹਾ ਜਵਾਨ ਸੁੱਕ ਗਈ ਹੋਊਗੀ।
ਬਹਿ ਜਾ ਦਸ ਮਿੰਟ। ਤੇ ਉਹਨੇ ਕਿੱਧਰ ਬੈਗ ਜਿਹਾ ਚੱਕਿਆ ਸੀਗਾ?
ਲੈ ਉਹ ਬੈਗ ਮੈਨੂੰ ਦੱਸ ਕੇ ਚੱਕਦੀ ਐ।
ਮਰਜ਼ੀਆਂ ਕਰਦੀ ਰਹਿੰਦੀ ਆ ਚੌਵੀ ਘੰਟੇ, ਜਮਾ ਮਰਜ਼ੀਆਂ ਕਰਦੀ ਹੈਗੀ।
ਮਰਜ਼ੀਆਂ ਤਾਂ ਭਾਈ ਅੱਜ ਕੱਲ੍ਹ ਟਾਈਮ ਹੀ ਇਹੋ ਜਿਹਾ।
ਕਰ ਲਈਆਂ ਜਿਹੜੀਆਂ ਮਰਜ਼ੀਆਂ ਕਰਨੀਆਂ ਸੀ, ਹੁਣ ਨਹੀਂ ਕਰਨ ਦਿੰਦੀ ਮੈਂ। ਪੱਚੀ ਦਿਨ ਇੱਥੇ ਹੀ ਆ ਮੈਂ ਵੀ।
ਪੱਚੀ ਦਿਨ?
ਕਿਉਂ?
ਫਿਰ ਤਾਂ ਛੁੱਟੀਆਂ ਹੀ ਪੰਜ ਰਹਿ ਜਾਣਗੀਆਂ ਬੱਚਿਆਂ ਦੀਆਂ।
ਤੇ ਫੇਰ ਤੂੰ ਕਿਵੇਂ ਹਾਂ ਜੇ ਗੱਲ ਕਰਤੀ ਕੁੜੇ?
ਨਾ ਮੈਂ ਤਾਂ ਉਹੀ ਕਹਿੰਦੀ ਸੀ ਦੀਦੀ, ਫਿਰ ਆਪਣੇ ਬਾਬੇ ਦਾ ਵੱਡਾ ਮੇਲਾ ਆਉਂਦਾ ਜਾਂਦਾ ਨਾ।
ਹਾਂ ਕੋਈ ਨਾ, ਫਿਰ ਵੱਡਾ ਮੇਲਾ ਦੇਖ ਕੇ ਜਾਊਂਗੀ ਮੈਂ ਵੀ।
ਅੱਛਾ ਠੀਕ ਹੈ ਨਾ, ਫਿਰ ਕੰਮ ਕੁਮ ਕਰਨਾ ਹੋਊਗਾ ਜਵਾਕਾਂ ਨੇ, ਫਿਰ ਪੰਜ ਦਿਨਾਂ ਚ ਨਿਬੇੜ ਲੈਣਗੇ?
ਹਾਂ ਨਵੇੜ ਲੈਣਗੇ, ਬਥੇਰੇ ਸ਼ਹਿਰ ਆ ਗਏ ਸੁੱਖ ਨਾਲ।
ਅੱਛਾ, ਘਰੇ ਸਰਜੂ?
ਹੂੰ ਸਰ ਜੂਗਾ, ਘਰੇ ਹੈਗੀ ਆ ਸੱਸ ਮੇਰੀ ਘੋੜੇ ਵਰਗੀ, ਸਾਰ ਲੂਗੀ, ਬਥੇਰਾ ਕਰ ਲੈਂਦੀ ਆ ਕੰਮ ਉਹ। ਹੂੰ
ਨਾ ਫਿਰ ਬੱਚੇ ਵੀ ਆਉਣਗੇ ਤੁਹਾਡੇ?
ਬੱਚੇ ਤੈਨੂੰ ਦੱਸਿਆ ਤਾਂ ਹੈਗਾ, ਮੇਰੀ ਨਨਾਣ ਲੈ ਗਈ, ਉਹ ਤਾਂ ਲਾ ਕੇ ਆਉਣਗੇ ਪੰਦਰਾਂ ਵੀਹ ਦਿਨ ਉੱਥੇ ਹੀ। ਟੂਰ ਤੇ ਗਏ ਤੇ ਤਕੜਾ ਟੂਰ ਲੈ ਕੇ ਗਏ ਆ। ਜਦੋਂ ਆ ਗਏ ਚੱਲ ਜੇ ਆਉਣਾ ਹੋਇਆ ਤਾਂ ਆ ਜਾਣਗੇ, ਤੇ ਨਹੀਂ ਫਿਰ ਕੋਈ ਨਾ। ਮੈਂ ਹੂੰ
ਉਹ ਤਾਂ ਐਂ ਆ ਵੀ ਬੱਚਿਆਂ ਤੋਂ ਬਿਨਾਂ ਵੀ ਬੰਦਾ ਜਾ ਸਕਦਾ ਹੁੰਦਾ ਹੈ ਨਾ।
ਮਤਲਬ ਮੈਨੂੰ ਸਮਝ ਹੀ ਨਹੀਂ ਆਈ, ਤੂੰ ਗੋਲ ਜੀ ਗੱਲ ਕਰ ਗਈ।
ਨਹੀਂ ਵੀ ਜੇ ਬੱਚਿਆਂ ਨੇ ਵੀ ਘਰੇ ਰਹਿਣਾ ਹੋਵੇ, ਬੱਚਿਆਂ ਤੋਂ ਬਿਨਾਂ ਵੀ ਜਨਾਨੀ ਜਾ ਸਕਦੀ ਹੈ।
ਹਾਂ, ਪੇਕੀ?
ਹਾਂ।
ਹੁਣ ਤੂੰ ਕਹਿਣਾ ਕੀ ਚਾਹੁੰਦੀ ਵੀ ਤੂੰ ਜਾਣਾ ਚਾਹੁੰਦੀ ਆ? ਹੈ
ਨਾ ਨਾ ਦੀਦੀ, ਮੈਂ ਜਾਣ ਦੀ ਗੱਲ ਕਰੀ ਆ, ਤੁਸੀਂ ਤਾਂ ਨਾ ਉਹੀ ਕਰੀ ਜਾਂਦੇ ਹੋ।
ਮੈਂ ਗੱਲ ਜੀ ਤਾਂ ਮੈਨੂੰ ਹੈ ਹੀ ਲੱਗੀ ਤੇਰੀ।
ਨਾ ਨਾ ਕੋਈ ਨਾ ਭੈਣੇ, ਪਾਣੀ ਪੀ ਲਾ। ਇਹ ਨਾ ਪਾਣੀ ਮੈਂ ਆਰ ਓ ਦਾ ਲਿਆਈ ਆ।
ਅੱਛਾ, ਹੁਣ ਤੂੰ ਮੈਨੂੰ ਐਂ ਦੱਸ ਦੇ ਵੀ ਤੂੰ ਆਰ ਓ ਦਾ ਪਾਣੀ ਲਿਆ ਤਾ ਮੈਨੂੰ।
ਹਾਂ, ਮੈਂ ਕਿਹਾ ਫਿਰ ਤੁਸੀਂ ਦੂਜਾ ਪਾਣੀ ਨਲਕੇ ਵਾਲਾ ਪੀਂਦੇ ਨਹੀਂ।
ਨਾ, ਮੇਰੇ ਤਾਂ ਹਜਮ ਨਹੀਂ ਹੁੰਦਾ, ਤੈਨੂੰ ਪਤਾ ਹੀ ਆ ਨਾਲੇ।
ਹਾਂ।
ਹਾਂ, ਤੇ ਚੱਲ ਜਾ ਫਿਰ, ਲਿਆ ਨਿੰਬੂ ਨੂੰਬੂ ਵਾਲਾ ਪਾਣੀ, ਫੋਕਾ ਪਾਣੀ ਨਹੀਂ ਮੈਨੂੰ ਚੰਗਾ ਲੱਗਦਾ। ਆਈ ਹੈਗੀ, ਕੋਈ ਠੰਡਾ ਠੁੰਡਾ ਮੰਗਾ ਕੇ ਰੱਖਣਾ ਸੀ, ਗੋਲੀ ਵਾਲਾ ਬੱਤਾ ਮੰਗਵਾ ਲੈਂਦੀ।
ਬੀਬੀ ਨਣਦੇ, ਜੇ ਤੂੰ ਸਾਨੂੰ ਪਹਿਲਾਂ ਫੋਨ ਕਰਦੀ ਨਾ, ਠੰਡਾ ਠੰਡਾ ਅਸੀਂ ਲਿਆ ਕੇ ਰੱਖਦੇ।
ਨਹੀਂ, ਮੈਂ ਕਰਨ ਵਾਲਿਆਂ ਨੂੰ ਕਰਤਾ ਫੋਨ, ਲੈ ਕੇ ਆਉਂਦਾ ਹੋਣਾ ਮੇਰਾ ਵੱਡਾ ਭਰਾ।
ਚੱਲ ਕੋਈ ਨਾ, ਜੇ ਦੀਦੀ ਉਹਨਾਂ ਨੂੰ ਕੀਤਾ ਨਾ, ਫਿਰ ਤਾਂ ਉਹ ਲੈ ਹੀ ਆਉਣਗੇ।
ਆਹੋ, ਲੈ ਆਉਣਗੇ।
ਚੱਲ ਮੈਂ ਐਂ ਕਹਿੰਦੀ ਸੀ ਵੀ ਜੇ ਕੋਈ ਤੁਸੀਂ ਫਲ ਫਰੂਟ ਲਿਆਏ ਤਾਂ ਨਾ ਮੈਂ ਫਰਿੱਜ 'ਚ ਰੱਖਦਾ, ਮੈਂ ਕੱਢ ਦੇਵਾਂ, ਤੁਹਾਡੇ ਕੱਪੜੇ ਨਾ ਕਿਤੇ ਖਰਾਬ ਹੋ ਜਾਣ।
ਮੈਨੂੰ ਪਤਾ ਹੀ ਸੀ ਵੀ ਮੇਰੇ ਕੱਪੜੇ ਖਰਾਬ ਹੋ ਜਾਣਗੇ, ਤਾਂ ਹੀ ਤਾਂ ਮੈਂ ਲੈ ਕੇ ਨਹੀਂ ਆਈ ਕੁਛ। ਤੇ ਨਾਲ ਮੇਰਾ ਬੈਗ ਪਿਆ ਬਾਹਰ, ਤੇ ਮੇਰਾ ਬੈਗ ਫੜਾ ਜੀ, ਚੰਗਾ?
ਕੋਈ ਨਾ ਜੀ, ਫੜਾ ਦੂੰ।
ਹਾਂ, ਠੀਕ ਆ। ਭਾਲ ਦਵਾਂ ਭਾਲ ਦਵਾਂ ਫਰੂਟ ਮੈਥੋਂ, ਹੁਣ ਹੀ ਨਾ ਤੁਹਾਨੂੰ ਕਿਤੇ ਅਨਾਰਸ ਲਿਆ ਦਾਂ। ਹੂੰ।
ਤੂੰ ਇੱਥੇ ਆਏ ਸੋਫੇ ਤੇ ਚੜ੍ਹ ਕੇ ਬੈਠ ਗਈ।
ਤੇ ਹੋਰ ਮੈਂ ਕੀ ਕਰਾਂ, ਗਰਮੀ ਇੰਨੀ ਜ਼ਿਆਦਾ ਤਾਂ ਮੈਂ ਤਾਂ ਬਹਿ ਗਈ।
ਤੇ ਮੈਂ ਤਾਂ ਉਹਨੂੰ ਸਮਾਂ ਦੀ ਕਹਿ ਕੇ ਆਈ ਆ ਵੀ ਮੀਂਹ ਤੇ ਨਿੰਬੂ ਪਾਣੀ ਬਣਾਈ ਜਾਂਦੀ ਐ।
ਕੀ ਲੈ, ਮੈਂ ਨਿੰਬੂ ਪਾਣੀ ਬਣਾਈ ਜਾਨੀ ਆ, ਹੁਣ ਤੂੰ ਦੇ ਤਾਂ ਦਿੱਤੀ ਸੀ ਉਹਨੂੰ ਸਕੰਜਵੀ, ਦੇ ਕੇ ਨਹੀਂ ਤੂੰ?
ਮੈਂ ਤਾਂ ਫੋਕਾ ਪਾਣੀ ਦੇ ਕੇ ਆਈ ਆ, ਮੈਂ ਕਿਹੜੇ ਸਕੰਜਵੇ ਮਿਲਕ ਬਦਾਮ ਨਾ ਦੇ ਆਈ ਹੋਵਾਂ।
ਉਹ ਲੈ ਜਾਂਦੀ ਘੋਲ ਕੇ, ਜੇ ਪੁੜੀ ਜੀ ਪਈ ਸੀ ਜਿਹੜੀ, ਉਹਨੂੰ ਤਾਂ ਹੀ ਲੰਗਣਾ ਸੀ ਨਿੰਬੂ ਪਾਣੀ ਆ, ਉਹੀ ਮਾਰਦੀ ਮੱਥੇ ਇਹਦੇ ਪਰੇ।
ਅੱਛਾ, ਇੱਕ ਦਿਨ ਦਾ ਕੰਮ ਹੋਵੇ ਤਾਂ ਮੱਥਾ ਮਾਰੇ। ਤੈਨੂੰ ਖੁਸ਼ਖਬਰੀ ਦੱਸਦੀ ਆ,
ਖੁਸ਼ਖਬਰੀ ਕਾਹਦੀ ਆ? ਸੁਣਾ ਛੇਤੀ ਕਰ।
ਮਾੜਾ ਜਿਹਾ ਪਾਈਆ ਖੂਨ ਵਧੂ ਤੇਰਾ,
ਚੱਲ ਵਧੀਆ, ਚੰਗੀ ਗੱਲ ਆ, ਵਧਾ ਦੇ।
ਪੱਚੀ ਦਿਨ ਰਹੂਗੀ।
ਹਾਏ, ਇਹ ਖੁਸ਼ਖਬਰੀ ਆ? ਲੈ ਬੂ ਮੈਂ ਮਰ ਜਾ, ਪੱਚੀ ਦਿਨ ਤੇ ਮਹੀਨੇ ਦੀਆਂ ਤਾਂ ਸਾਰੀਆਂ ਛੁੱਟੀਆਂ ਹੁੰਦੀਆਂ ਨੇਗੀਆਂ, ਤੇ ਫਿਰ ਇਹ ਪੰਜ ਦਿਨ ਹੀ ਆਪਣੇ ਕੋਲ ਤਾਂ ਹੁਣ।
ਹੋਰ ਪੰਜ ਦਿਨ ਤਾਂ ਇਹ ਤਾਂ ਪੰਜ ਦਿਨ ਜਿਹੜੇ ਹੋਏ ਉਹ ਤਾਂ ਆਪਾਂ ਨੂੰ ਆਜ਼ਾਦੀ ਮਿਲੀ ਹੁੰਦੀ ਹੈ ਨਾ, ਜਿਵੇਂ ਉਵੇਂ ਕੱਢਾਂਗੀਆਂ ਨਾ ਛੁੱਟੀਆਂ ਦਾ ਪਤਾ ਆਪਾਂ ਨੂੰ ਲੱਗੂਗਾ ਤੇ ਘਰਦਿਆਂ ਨੂੰ ਤਾਂ ਕੀ ਪਤਾ ਲੱਗਣਾ।
ਅੱਛਾ, ਇਹ ਤਾਂ ਲੈ ਲੂਗੀ ਪੱਚੀ ਦਿਨ ਨਜ਼ਾਰੇ। ਹੁਣ ਤੂੰ ਮੈਨੂੰ ਐਂ ਦੱਸ, ਫਿਰ ਕਰੀਏ ਤਾਂ ਕੀ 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 ਕਰੀਏ ਆਪਾਂ, ਕੀ ਸਕੀਮ ਲਾ ਕੇ ਇਹਨੂੰ ਇੱਥੋਂ ਕੱਢੀਏ?
ਮੇਰੀ ਗੱਲ ਸੁਣ, ਜੇ ਤਾਂ ਹੁਣ ਭੈਣ ਭਾਈਆਂ ਵਾਂਗੂ ਰਹਿਣਾ ਹੋਵੇ ਹਫ਼ਤਾ ਤਾਂ ਬੰਦਾ ਜਰ ਲੈਂਦਾ ਹੁੰਦਾ।
ਹਾਂ। ਹੂੰ ਚੱਲ ਲੈਂਦਾ ਹਫਤਾ ਕੀ ਹੈ, ਤੇ ਚਾਰ ਦਿਨ ਚੱਲਣੀ ਔਖੀ ਹੈ।
ਇਹ ਤਾਂ ਕਿਸੇ ਕੰਮ ਦੇ ਹੱਥ ਨਹੀਂ ਲਾਉਂਦੀ, ਕੱਪੜੇ ਧੋਤੇ ਇਹ ਨਹੀਂ ਪਸੰਦ ਕਰਦੀ, ਇਹ ਤਾਂ ਕਹਿੰਦੀ ਆ ਮਸ਼ੀਨ 'ਚ ਸਿੱਟ ਕੇ ਤੁਸੀਂ ਫਾਹਾ ਵੜਤਾ।
ਹੂੰ ਮੇਰੀ
ਹੋਰ ਦੱਸ, ਰੋਜ਼ ਪ੍ਰੈਸ ਭਾਲਦੀ ਆ ਕੱਪੜੇ, ਕੀ ਕੀ ਕੁਛ ਕਰੀ ਚੱਲ ਗਏ।
ਹਾਂ, ਉਹੀ ਤਾਂ ਗੱਲ ਆ, ਨਾਲੇ ਜੇ ਬੰਦਿਆਂ ਵਾਂਗੂ ਰਵੇ ਰੱਖਿਆ ਵੀ ਜਾਂਦਾ, ਹੱਸ ਖੇਡ ਕੇ ਰਵੇ ਆਪਣੇ ਨਾਲ। ਮੱਚੀ ਤਾਂ ਰਹਿੰਦੀ ਹੈ, ਦੇਖ ਮੱਚ ਮੱਚ ਕਾਲੀ ਹੋਈ ਪਈ ਹੈ।
ਮੱਚ ਮੱਚ ਕਾਹਲੀ ਤਾਂ ਹੋਈ ਪਈ ਆ, ਤਾਂਹੀਓ ਤਾਂ ਜਵਾਕ ਨਹੀਂ ਨਾਲ ਲਿਆਈ।
ਹੂੰ ਤੇ ਮੇਰੀ ਗੱਲ ਸੁਣ ਭੈਣੇ, ਤੂੰ ਤਾਂ ਚੱਲ ਤੂੰ ਮੈਥੋਂ ਵੱਡੀ ਆ, ਕਹੇਂਗੀ ਮੈਂ ਬੋਲਦੀ ਰਹਿੰਦੀ ਆ ਤੈਨੂੰ ਹਨਾ ਚੌਵੀ ਘੰਟੇ, ਤੇ ਉਹਦੇ ਲਈ ਸੌਰੀ। ਦੇਖ ਹੁਣ ਆਪਾਂ ਨੂੰ ਕਰਨਾ ਪਊ ਏਕਾ।
ਮੇਰੀ ਗੱਲ ਸੁਣ, ਹੁਣ ਇੱਕ ਤੇ ਇੱਕ ਗਿਆਰਾਂ ਹੋ ਗਏ ਹੈਂ, ਠੀਕ ਹੈ ਨਾ, ਗਿਆਰਾਂ ਜਾਣੇ ਹੋ ਗਏ ਆਪਾਂ।
ਹਾਂ। ਹੋ ਗਏ ਗਿਆਰਾਂ, ਹਾਂ। ਹਾਂ। ਹੂੰ। ਆਪਾਂ ਗੱਲ ਤਾਂ ਤੇਰੀ ਸਹੀ ਹੈ।
ਹੁਣ ਜੇ ਇਕੱਲਾ ਬੰਦਾ ਤਾਂ ਇਕੱਲੇ ਬੰਦੇ ਨੂੰ ਤਾਂ ਕੋਈ ਅਗਲਾ ਝੰਜੋੜ ਲੈਂਦਾ, ਤੇ ਜਦੋਂ ਦੋ ਜਾਣੇ ਆਏ ਖੜ ਗਏ ਨਾ, ਤੇ ਉਦੋਂ ਕਿਸੇ ਦੀ ਹਿੰਮਤ ਨਹੀਂ ਹੁੰਦੀ।
ਹਾਂ,
ਜੇ ਹੁਣ ਆਪਣੇ ਖਿਲਾਫ ਕੋਈ ਗੱਲ ਕਹੂਗੀ, ਤੂੰ ਗਾਹਾਂ ਮੂਹਰੋਂ ਮੋੜ ਦੇ ਦੇਂਗੀ, ਤਾਂ ਗੱਲ ਉੱਥੇ ਹੀ ਛਾਪਲ ਜੂ।
ਗੱਲ ਤਾਂ ਤੇਰੀ ਸਹੀ ਹੈ।
ਤੇ ਜੇ ਹੁਣ ਤੂੰ ਨਾ ਮੇਰੇ ਨਾਲ ਲੱਗੀ ਤੇ ਉਹਨੇ ਗਾਹਾਂ ਕੋਈ ਜਵਾਬ ਦੇਤਾ, ਤੇ ਗੱਲ ਉੱਥੇ ਪੈ ਜੂ ਠੰਡੀ, ਉਹਦਾ ਤੱਕੜਾ ਵੀ ਭਾਰੀ ਹੋ ਜੂ।
ਭਾਰੀ ਹੋ ਜੂ।
ਠੀਕ ਹੈ ਨਾ? ਤੇ ਜੇ ਆਪਣਾ ਇੱਕ, ਹਾਂ,
ਹਾਂ, ਕੋਈ ਨੀ, ਆਪਾਂ ਏਕਤਾ ਬਣਾ ਕੇ ਰੱਖਾਂਗੇ ਬਸ। ਮੈਂ ਤਾਂ ਹੁਣ ਤੱਕ ਇਹੀ ਸਮਝਦੀ ਸੀ ਵੀ ਆਪਾਂ ਇੱਕ ਤੇ ਇੱਕ ਦੋ ਆ, ਤੂੰ ਤਾਂ ਆਹ ਨਵੀਂ ਗੱਲ ਹੀ ਕੱਢਤੀ ਵੀ ਇੱਕ ਤੇ ਇੱਕ ਗਿਆਰਾਂ ਹੈ। ਮੈਂ ਤਾਂ ਸੋਚਿਆ ਹੀ ਨਹੀਂ ਸੀ ਇਹ ਗੱਲ।
ਮੇਰੀ ਗੱਲ ਸੁਣ, ਸੋਚਦੀ ਮੈਂ ਸਾਰਾ ਦਿਨ ਆਹੀ ਹੈ, ਵੇਖ ਆਪਣੀ ਲੜਾਈ ਤਾਂ ਰਹਿ ਗਈ ਇੱਕ ਪਾਸੇ, ਵੇਖ ਦਰਾਣੀ ਜਠਾਣੀ ਆਪਾਂ ਤਾਂ ਵੇਖ।
ਹਾਂ ਹਾਂ, ਚੱਲ ਲੜਨ ਨੂੰ ਆਪਣਾ ਕਿਹੜਾ ਡਾਂਗਾ ਚੱਲੀਆਂ, ਮਾੜਾ ਮੋਟਾ ਊਂ ਉਹ ਹੋਈ ਜਾਂਦੀਆਂ ਗੀਆਂ, ਲੜੀ ਜਾਂਦੀਆਂ। ਮੇਰੀ ਗੱਲ ਸੁਣਨੀ ਭੈਣੇ, ਮੈਨੂੰ ਤਾਂ ਨਾ ਇੱਥੇ ਬਾਹਲੀ ਜ਼ਿਆਦਾ ਗਰਮੀ ਆਈ ਜਾਂਦੀ ਆ। ਮੈਨੂੰ ਤਾਂ ਐ ਸੀਗਾ ਮੈਂ ਏਸੀ ਥੱਲੇ ਬੈਠੂੰਗੀ। ਹੁਣ ਇਹਦੇ ਵੀ ਸਕੀਮ ਆਪਾਂ ਨੂੰ ਕੋਈ ਲਾਉਣੀ ਪਊ, ਜਦੋਂ ਤੱਕ ਕਿ ਇਹਦੇ ਭਰਾ ਘਰੇ ਨਹੀਂ ਆਉਂਦੇ ਤੇ ਆਪਾਂ ਐ ਨਾ ਕਰਿਆ ਕਰਗੇ। ਸਮਝ ਗਏ ਗੱਲ?
ਮੇਰੀ ਗੱਲ ਸੁਣ, ਉਹ ਤਾਂ ਆਪਾਂ ਕਰ ਦਾਂਗੇ, ਸੋਡੇ ਵਾਲੇ ਰੂਮ 'ਚ ਹੀ ਵੜੂਗੀ ਉਹ, ਕਿਉਂਕਿ ਉੱਥੇ ਲੱਗਿਆ ਵੱਡਾ ਏਸੀ, ਸਾਡੇ ਵਾਲੇ ਰੂਮ 'ਚ ਤਾਂ ਲੱਗਿਆ ਇੱਕ ਟਨ ਵਾਲਾ, ਤੁਹਾਡੇ ਰੂਮ 'ਚ ਵੱਡਾ।
ਹਾਂ। ਨਾ ਹੁਣ ਤੂੰ ਪਾਣੀ ਦੇ ਕੇ ਕਿੱਧਰ ਬੈਠੀ ਉਹ?
ਉੱਧਰ ਬੈਠੀ ਹੈ ਤੁਹਾਡੇ ਵਾਲੇ ਰੂਮ 'ਚ।
ਹਾਏ, ਸਾਡੇ ਰੂਮ 'ਚ ਮੈਂ ਮਰ ਜਾ, ਮੈਂ ਏਸੀ ਬਿਨਾਂ ਕਿਵੇਂ ਰਹੂੰਗੀ? ਫਿਰ ਤਾਂ ਮੇਨ ਸਵਿੱਚ ਚੱਕਣੀ ਪਊ ਸੱਚੀ।
ਜਾਂ ਤਾਂ ਭੈਣੇ ਇਹਨੂੰ ਪੱਟ ਕੇ ਹੀ ਪਾਸੇ ਰੱਖਣਾ ਪਊਗਾ, ਪਰ ਪਾਸੇ ਵੀ ਨਹੀਂ ਰੱਖ ਸਕਦੇ।
ਬਸ ਬਸ, ਮੇਨ ਸਵਿੱਚ ਚੱਕਦਿਆ ਕਰਾਂਗੇ ਵੀ ਕਹਿ ਦਾਂਗੇ ਸਾਡੇ ਤਾਂ ਲਾਈਟ ਹੀ ਨਹੀਂ ਆਉਂਦੀ, ਨਾਲੇ ਸੱਚ ਛੇਤੀ ਭੱਜ ਜੂ ਇੱਥੋਂ।
ਹਾਂ,
ਐਂ ਕਰਾਂਗੇ ਹੁਣ। ਚੱਲ ਚੰਗਾ, ਫਿਰ ਮੈਂ ਬਣਾ ਦਿੰਦੀ ਹਾਂ ਨਿੰਬੂ ਪਾਣੀ ਜਾਂ ਫਾਹਾ ਵੱਡਾ ਇਹਦਾ।
ਬਸ।
ਆਹ ਸੱਚੀ ਇਹ ਤਾਂ ਨਜ਼ਾਰਾ ਆਈ ਸੀ ਚ ਲੈ ਦਸ ਮਿੰਟ ਪੈ ਜਾਂਦੀ ਹੈਗੀ। ਕਿੰਨੇ ਵਾਰੀ ਕਿਹਾ ਉਹਨੂੰ ਭੁੰਨੜੇ ਨੂੰ ਮੈਂ ਵੀ ਏਸੀ ਲਵਾ ਲਾ, ਏਸੀ ਲਵਾ ਲਾ, ਗੱਲ ਹੀ ਨਹੀਂ ਸੁਣਦਾ ਹੈਗਾ ਗਾ। ਹੁਣ ਇੱਥੇ ਨਜ਼ਾਰੇ ਆ, ਮੌਜਾਂ ਨਾਲ ਪੈਂਦੀਆਂ। ਅੱਜ ਤਾਂ ਮੈਂ ਪਾਉਂਗੀ ਮੌਜਾਂ ਨਾਲ, ਜਮਾਨੀ ਇਹਨਾਂ ਨੂੰ ਪੈਣ ਦਿੰਦੀ ਗੀ। ਆਹ ਆਹਾ ਹਾ ਹਾ, ਮੂੰਹ ਕਰਕੇ ਪੈ ਜਾਂਦੀ ਏਸੀ ਬੰਨੀ, ਠੰਡੀ ਠੰਡੀ ਹਵਾ ਆਉਂਦੀ ਆ ਵਧੀਆ।
ਸੌਂ ਗਈ ਦੀਦੀ?
ਹਾਂ, ਸੌਂ ਗਈ ਸੀ ਮੈਂ ਤਾਂ। ਭਾਈ ਤੁਹਾਨੂੰ ਕਹਿੰਦੀ ਸੀ ਵੀ ਮੈਨੂੰ ਡਿਸਟਰਬ ਨਾ ਕਰੋ, ਮਸਾਂ ਤਾਂ ਪਈ ਸੀਗੀ ਬਿੰਦ ਝੱਟ, ਪੈਣ ਵੀ ਨਹੀਂ ਦਿੰਦੀਆਂ ਤੁਸੀਂ ਤਾਂ।
ਹਾਂ। ਅੱਛਾ, ਮੈਨੂੰ ਪਤਾ ਨਹੀਂ ਸੀ।
ਕਦੇ ਉਹ ਆ
ਓਹੋ ਦੀਦੀ, ਕਿਉਂ ਗੁੱਸਾ ਕਰਦੇ ਹੋ? ਮੈਨੂੰ ਤਾਂ ਐ ਸੀਗਾ ਮੈਂ ਚੱਲ ਤੁਹਾਡੇ ਨਾਲ ਬਹਿ ਕੇ ਗੱਲਾਂ ਬਾਤਾਂ ਕਰ ਲਾ, ਦੀਦੀ ਕਹੂਗੀ ਮੈਂ ਕਦੋਂ ਦੀ ਇਕੱਲੀ ਬੈਠੀ ਹਾਂ, ਹੁਣ ਕੰਮ ਧੰਦੇ ਸਾਰੇ ਨਿਬੜ ਗਏ ਸੀ, ਮੈਂ ਚੱਲ ਦੁਪਹਿਰੇ ਬਹਿ ਕੇ ਗੱਲਾਂ ਕਰ ਲਈਏ।
ਕੱਲੇ ਨੂੰ ਤਾਂ ਕੀ ਸੀ, ਕਦੇ ਤੂੰ ਆ ਜਾਂਦੇ, ਕਦੇ ਉਹ ਆ ਜਾਂਦੇ। ਮੈਂ ਦਸ ਮਿੰਟ ਏਸੀ ਮੂਹਰੇ ਬੈਠਦੀ ਆਂਗੀ, ਰੈਸਟ ਕਰਦੀ ਆਂ ਦਸ ਮਿੰਟ।
ਹੋਰ ਏਸੀ 'ਚ ਤਾਂ ਬਾਹਲੀ ਆਰਾਮਦਾਰੀ ਆ ਜਾਂਦੀ ਹੈ ਸੱਚੀ।
ਹਾਂ, ਤੁਸੀਂ ਤਾਂ ਭੈਣੇ ਰੋਜ਼ ਪੈਣ ਹੋਗੀਆਂ, ਅੱਜ ਮੈਂ ਪਾਉਂਗੀ ਇੱਥੇ ਤੇ ਮੈਨੂੰ ਡਿਸਟਰਬ ਨਹੀਂ ਕਰਨਾ ਹੈਗਾ ਗਾ।
ਨਾ ਨਾ, ਪੈ ਤਾਂ ਜਾਈ ਦੀਦੀ, ਕੋਈ ਗੱਲ ਨਹੀਂ।
ਹੂੰ
ਤੇ ਸੱਚ ਮੈਂ ਤੈਨੂੰ ਐਂ ਕਹਿੰਦੀ ਸੀਗੀ ਤੇ ਵੀ ਇੱਥੇ ਨਾ ਕੱਟ ਬਾਹਲੇ ਵੱਡੇ ਵੱਡੇ ਲੱਗਦੇ ਆ।
ਹੂੰ ਕਿਉਂ?
ਤੇ ਕਿਉਂ ਕਿ ਹੁਣ ਬਿਜਲੀ ਵਾਲੇ ਕੱਟ ਲਾ ਦਿੰਦੇ ਆ।
ਲੈ ਸ਼ਹਿਰਾਂ 'ਚ ਤਾਂ ਊਂ ਹੀ ਨਹੀਂ ਕੱਟ ਲੱਗਦੇ ਹੁੰਦੇਗੇ।
ਪਤਾ ਨਹੀਂ ਕਿਉਂ ਸਾਡੇ ਤਾਂ ਐਤਕੀ ਬਾਹਲੇ ਕੱਟ ਲਾਈ ਜਾਂਦੇ ਆ, ਪਹਿਲਾਂ ਨਹੀਂ ਕਦੇ ਕੱਟ ਲਾਉਂਦੇ ਸੀਗੇ। ਬਸ ਆਹ ਦੋ ਕੁ ਵਜੇ ਲਾਈਟ ਜਾਣ ਵਾਲੀ ਆ, ਪੰਜ ਕੁ ਮਿੰਟਾਂ ਨੂੰ ਲਾਈਟ ਜਾਊਗੀ। ਆ ਪੰਜ ਮਿੰਟ ਰਹਿ ਗਏ ਲੈ ਦੋ ਵਜਣ ਚ।
ਲੈ ਇਹ ਕੀ ਗੱਲ ਬਣੀ ਫਿਰ ਹੁਣ?
ਹਾਂ, ਐਂ ਕਰ ਫਿਰ ਪੰਜ ਮਿੰਟ ਤੂੰ ਪੈ ਜਾ, ਕੋਈ ਨਹੀਂ, ਉਦੋਂ ਬਾਅਦ ਤਾਂ ਲਾਈਟ ਕੱਟੀ ਜਾਣੀ ਆ।
ਇਨਵਰਟਰ ਤਾਂ ਚਾਰਜ ਹੀ ਹੋਊਗਾ, ਪੱਖਾ ਪੁੱਖਾ ਲੱਗ ਚੱਲਦਾ ਹੀ ਹੋਊਗਾ।
ਹਾਏ, ਇਨਵਰਟਰ ਤਾਂ ਚਾਰਜ ਆ, ਇਨਵਰਟਰ ਤੇ ਨਹੀਂ ਏਸੀ ਚੱਲਦਾ।
ਉਹਦੀ ਲੋਹ ਮਾਰ ਜੂ ਫਿਰ ਤਾਂ ਉਹ।
ਪੱਖਾ ਤਾਂ ਚੱਲ ਪਊਗਾ।
ਪੱਖਾ ਚੱਲ ਪਊਗਾ, ਹਾਂ ਫਿਰ ਤੂੰ ਉਧਰ ਪੈ ਜੀ ਪੱਖੇ ਥੱਲੇ।
ਹੂੰ ਤੇ ਨਾਲੇ ਮੇਰੀ ਗੱਲ ਸੁਣ ਲਓ, ਤੇ ਸਬਜ਼ੀ ਕੋਈ ਚੰਗੀ ਜਿਹੀ ਬਣਾ ਲਿਓ, ਆਹ ਗੰਢੇ ਗੁੰਡੇ ਨਾ ਬਣਾ ਕੇ ਬਈ ਹਰ ਵਾਰੀ ਗੰਢੇ ਪਕੌੜੀਆਂ ਬਣਾ ਬਣਾ ਬਹਿ ਜਾਂਦੀਆਂ।
ਨਹੀਂ ਨਹੀਂ, ਤੁਹਾਡੇ ਐ ਤੋਂ ਤਾਂ ਕਿਉਂ ਗੰਢੇ ਪਕੌੜੇ ਬਣਾਵਾਂਗੇ, ਵਧੀਆ ਮਟਰ ਪਨੀਰ ਬਣਾ ਕੇ ਦੇਵਾਂਗੇ ਖਾਣ ਨੂੰ।
ਪਤਾ ਹੀ ਆ ਮੈਨੂੰ ਤੁਹਾਡੇ ਮਟਰ ਪਨੀਰਾਂ ਦਾ, ਆਏ ਵੇਲੇ ਬਣਾ ਕੇ ਸੜੀਆਂ ਜਾਂ ਪਕੌੜੀਆਂ ਧਰ ਕੇ ਬਹਿ ਜਾਂਦੀਆਂ।
ਨਾ ਨਾ, ਵਧੀਆ ਬਣਾਵਾਂਗੇ ਦੀਦੀ, ਐ ਕਿਉਂ ਫਿਕਰ ਕਰਦੀ ਹੁੰਦੀ ਆ। ਤੇ ਚੱਲ ਕੋਈ ਨਹੀਂ, ਫਿਰ ਮੈਂ ਨਾ ਮਾੜਾ ਜਿਹਾ ਜਾਇਆ ਵਾਂ ਬਾਹਰ, ਦੇਖ ਲਾ ਭੈਣ ਕੀ ਕਰਦੀ ਹੈਗੀ, ਤੇ ਫਿਰ ਆਉਣੀ ਹੈ ਫਿਰ ਮੈਂ ਵੀ ਇੱਥੇ ਪੈਣੀ ਏਸੀ ਚ ਪੰਜ ਮਿੰਟ ਜਿਹੜੇ ਰਹਿ ਗਏ, ਫਿਰ ਤਾਂ ਲਾਈਟ ਬਾਗ ਹੀ ਜਾਣੀ ਹੈ।
ਚੰਗਾ। ਹੂੰ ਹਾਂ ਮੈਂ ਪੈਣੀ ਆ ਬਿੰਦ ਝੱਟ, ਹੁਣ ਨਾ ਮੈਨੂੰ ਕੋਈ ਬਿੰਦੇ ਬਿੰਦੇ ਆ ਕੇ ਠਾ ਜਾਂਦੀਆਂ ਤੁਸੀਂ।
ਕਰ ਲੈ ਆਰਾਮ, ਮੈਂ ਤਾਂ ਕਹਿੰਦੀ ਪੰਜ ਮਿੰਟ। ਅਸੀਂ ਤਾਂ ਤੈਨੂੰ ਕੀ ਠਾਉਣਾ ਹੁਣ,
ਕਦੇ ਉਹ ਆ ਜਾਂਦੀ ਆ, ਕਦੇ ਉਹ ਆ ਜਾਂਦੀ, ਮਿੰਟ ਨਹੀਂ ਬੈਠਣ ਦਿੰਦੀਆਂ, ਪਤਾ ਨਹੀਂ ਕੀ ਭਾਲਦੀਆਂ ਗੀਆਂ। ਹੂੰ
ਆ ਏਸੀ ਨੇ ਠਾ ਦੇਣਾ ਹੁਣ ਤਾਂ ਤੈਨੂੰ, ਅਸੀਂ ਕੀ ਠਾਉਣਾ।
ਕਰ ਦਵਾਂ ਰਹਿੰਦੀਆਂ ਗੱਲਾਂ।
ਹਾਏ, ਮਾਰਤਾ ਗਰਮੀ ਨੇ।
ਬਣ ਗਈ ਚਾਹ ਦੀਦੀ, ਮੁੜ ਕੇ ਲਾਈਟ ਜਾਣ ਵਾਲੀ ਹੈ, ਤੈਨੂੰ ਪਤਾ ਹੀ ਆ।
ਨੀ ਲਾਈਟ ਜੇ ਜਾ ਵੜੂਗੀ ਤਾਂ ਨਹੀਂ ਆਪਾਂ ਨੂੰ ਸੁੱਖ।
ਓਹੋ, ਮੈਂ ਤਾਂ ਊਂ ਕਹਿੰਦੀ ਆ, ਕਈ ਵਾਰ ਸੁਣ ਸੁਣ ਨਾ ਲਵੇ, ਲਾਈਟ ਤਾਂ ਆਪਣੇ ਹੱਥ 'ਚ ਹੀ ਆ ਕੱਟਣੀ।
ਨੀ ਹਾਂ ਸੱਚ।
ਹਾਂ, ਐ ਕਰ ਦਵਾ ਦਵ ਚਾਹ ਪੀਣੀ, ਫਿਰ ਉਦੋਂ ਬਾਅਦ ਆਪਾਂ ਕੱਟਾਂਗੇ ਲਾਈਟ ਨੂੰ।
ਨੀ ਮੈਂ ਤੈਨੂੰ ਗੱਲ ਦੱਸਾਂ?
ਹਾਂ ਦੱਸ।
ਮੈਂ ਤੈਨੂੰ ਦੱਸਦੀ ਐ, ਤੂੰ ਤਾਂ ਹਜੇ ਮੈਥੋਂ ਛੋਟੀ ਐ, ਛੇ ਸੱਤ ਸਾਲ ਹੈ।
ਹਾਂ ਹਾਂ ਹਾਂ।
ਜਦੋਂ ਮੈਂ ਛੋਟੀ ਹੁੰਦੀ ਸੀ, ਅਸੀਂ ਭਈ ਤਿੰਨੇ ਭੈਣ ਭਰਾ ਲੜ ਪੈਂਦੇ ਟੀਵੀ ਵੇਖਣ ਪਿੱਛੇ।
ਹੂੰ ਹੂੰ। ਕਿਹੜੀ ਗੱਲੋਂ ਲੜ ਪੈਂਦੇ? ਊਂ ਹੀ ਬਸ। ਅੱਛਾ ਅੱਛਾ।
ਤੇ ਭਈ ਉਹ ਆਉਂਦਾ ਹੁੰਦਾ ਸ਼ਕਤੀਮਾਨ, ਤੇ ਮੇਰਾ ਭਰਾ ਭਈ ਸਾਨੂੰ ਸ਼ਕਤੀਮਾਨ ਨਾ ਵੇਖਣ ਦਿੰਦਾ।
ਹਾਂ। ਅੱਛਾ।
ਤੇ ਫੇਰ ਜਾਂ ਅਲਫ ਲੈਲਾ ਚੱਲ ਪਈ ਸੀ, ਛੋਟੇ ਛੋਟੇ ਨਾਟਕ ਜੇ ਬਲਾਈ ਚੱਲ ਪਏ ਸੀ। ਤੇ ਫਿਰ ਤੇ ਉਦੋਂ ਅਸੀਂ ਮੇਨ ਸੁੱਚ ਚੱਕ ਦਿੰਦੇ।
ਹਾਂ ਹਾਂ, ਸ਼ਕਤੀਮਾਨ ਤਾਂ ਮੈਂ ਵੀ ਦੇਖਦੀ ਰਹੀ ਹਾਂ। ਅੱਛਾ।
ਮੇਨ ਸੁੱਚ ਤੋਂ ਹੁਣ ਗੱਲ ਜ਼ਿਆਦਾ ਆਈ, ਤੇ ਉਦੋਂ ਨਾ ਤਾਂ ਕਿਸੇ ਨੂੰ ਐਂ ਪਤਾ ਲੱਗਦਾ ਸੀ ਵੀ ਲਾਈਟ ਗਈ ਐ ਕਿ ਮੈਂ।
ਕਿ ਨਾ ਗਈ ਆ।
ਹਾਂ
ਹਾਂ, ਤੇ ਮੈਂ ਤਾਂ ਤੈਨੂੰ ਇਹੀ ਕਹਿਣ ਆਈ ਸੀ, ਮੈਂ ਕਿਹਾ ਦਬ ਦਬ ਬਹਿ ਕੇ ਚਾਹ ਪੀ ਲਈਏ ਹਵਾ 'ਚ, ਮੁੜ ਕੇ ਕੀ ਕਰਦੀਆਂ ਆਪਾਂ ਕੱਟ ਦਿੰਦੀਆਂ ਲਾਈਟ। ਮੈਂ ਨਾ ਹੁਣ ਰੂਮ 'ਚ ਗਈ ਸੀਗੀ, ਲੈ ਮੇਰੇ ਰੂਮ ਨੂੰ ਆਪਦਾ ਰੂਮ ਦੱਸਦੀ ਆ, ਆਏ ਪਈ ਚੌੜੀ ਹੋਈ, ਕਹਿੰਦੀ ਮੈਂ ਤਾਂ ਹਜੇ ਹੁਣੀ ਪੈਣ ਲੱਗੀ ਸੀ, ਤੁਸੀਂ ਮੈਨੂੰ ਠਾਣ ਵੀ ਆ ਗਈਆਂ।
ਅੱਛਾ, ਭਾਵੇਂ ਵੀ ਕਿਉਂ ਨਾ ਭਾਈ, ਜਦੋਂ ਮੇਰੀ ਗੱਲ ਸੁਣ ਮੀਤ, ਉਹਦੇ ਭਰਾਵਾਂ ਨੇ ਉਹਨੂੰ ਚੁਮਲਾਈ ਇੰਨਾ ਛੱਡਿਆ।
ਹੂੰ
ਨਾਲੇ ਤਾਂ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਐ, ਫਿਰ ਤੂੰ ਮੈਨੂੰ ਆਖੇਂਗੀ ਵੀ ਦੀਦੀ ਤੇਰੀ ਕਾਲੀ ਜਵਾਨ ਐ।
ਹੂੰ।
ਉਹਦਾ ਤਾਂ ਐਂ ਨਹੀਂ ਪਤਾ ਆਪਦੇ ਭਰਾਵਾਂ ਨੂੰ ਕਹਿ ਕੇ ਏਸੀ ਪਟਾ ਕੇ ਆਪਦੇ ਘਰੇ ਹੀ ਲੈ ਜੇ।
ਹਾਏ, ਇਹੋ ਜਿਹੀ ਗੱਲ ਨਾ ਕਰ ਦੀਦੀ, ਮੈਥੋਂ ਤਾਂ ਏਸੀ ਬਿਨਾਂ ਰਿਹਾ ਹੀ ਨਹੀਂ ਜਾਂਦਾ ਹੈਗਾ ਜਮੇ ਹੀ, ਤੈਨੂੰ ਪਤਾ ਤਾਂ ਹੈਗਾ।
ਭਾਈ ਏਸੀ ਤੋਂ ਬਿਨਾਂ ਰਹਿ ਭਾਵਾਂ ਦੀ ਏਸੀ ਨਾਲ ਰੱਗੇ, ਉਹਨਾਂ ਨੂੰ ਆਪਣੇ ਬੰਦਿਆਂ ਨੂੰ ਤਾਂ ਕੋਈ ਫਿਕਰ ਨਹੀਂ, ਉਹਨਾਂ ਨੂੰ ਤਾਂ ਸਿਰਫ ਆਪਦੀ ਭੈਣ ਤਿੱਕਰ ਮਤਲਬ।
ਹਾਂ, ਪੱਟ ਕੇ ਦੇ ਦੇਣਾ ਇਹਨਾਂ ਨੇ ਤਾਂ ਫਿਰ।
ਹਾਂ
ਜੇ ਇੰਨੀ ਭੈਣ ਦੀ ਫਿਕਰ ਸੀ ਉਦੋਂ ਤਕੜੇ ਘਰੇ ਵਿਆਹ ਦਿੰਦੇ ਆ, ਗਰੀਬੀ ਦਾ ਨਾ ਘੁਲੀ ਜਾਂਦੀ ਆ, ਇੱਥੇ ਆ ਕੇ ਨਖਰੇ ਦਿਖਾਉਂਦੀ ਆ।
ਨਹੀਂ ਬਥੇਰੇ ਤਕੜੇ ਘਰੇ ਵਿਆਹੀ ਸੀ, ਗਾਂ ਬੰਦਾ ਹੀ ਮੂਹਰੋਂ ਬੈਲੀ ਟੱਕਰਿਆ ਕਿਸੇ ਦੇ ਕੀ ਸਰ।
ਆਹੋ, ਪਹਿਲੀ ਟੱਕਰ ਕੰਜੂਸ ਵਾਲੇ ਆ, ਏਸੀ ਤਾਂ ਹੋਇਆ ਨੀ ਲਵਾ ਕੇ ਰਾਜੀ, ਬਿੱਲ ਭਰਨਾ ਪਊ, ਐ ਤਾਂ ਮੈਨੂੰ ਪਤਾ ਹੀ ਆ ਸਾਰਾ ਕੁਛ।
ਇਹ ਗਾਹਾਂ ਉੱਥੇ ਉਹਨਾਂ ਤੇ ਰੋਬ ਚਲਾਉਂਦੀ ਆ ਵੀ ਮੇਰੇ ਪੇਕੇ ਆਏ, ਮੇਰੇ ਪੇਕੇ ਆਏ, ਆਏ ਨਹੀਂ ਪਤਾ ਵੀ ਆਏ ਬੰਝ ਤੇ ਟੰਗ ਕੇ ਆਪਾਂ ਨੂੰ ਜਾਂਦੀ ਐ। ਹੁਣ ਪੱਚੀ ਦਿਨ ਐ, ਪੱਚੀ ਦਿਨ ਸਬਰ ਕਰ ਲਾ।
ਉਹੀ ਤਾਂ ਗੱਲ ਆ। ਮੇਰੀ ਗੱਲ ਸੁਣ ਲੈ ਨਾ, ਜਿਹੜਾ ਬੰਜ ਤੇ ਟੰਗਣਾ ਸੀ ਉਹ ਟੰਗ ਤਾ, ਤੇ ਆ ਜਾ ਹੁਣ ਆਪਾਂ ਸੁੱਚ ਜੀ ਕੱਟੇ ਆਈਏ। ਆ ਜਾ ਆ ਜਾ।
ਚੱਲ ਆ ਜਾ ਆ ਜਾ।
ਆ ਜਾ ਆ ਜਾ।
ਮੇਰੀ ਗੱਲ ਤਾਂ ਸੁਣ ਲਾ।
ਹਾਂ ਹਾਂ।
ਆ ਤਾਂ ਗਈਆਂ ਇਹਦੇ ਕੋਲੇ, ਤੂੰ ਗਾਂਹ ਜਾ ਕੇ ਧਿਆਨ ਤਾਂ ਰੱਖ।
ਹਾਂ, ਬਸ ਮੇਰਾ ਇੱਥੇ ਹੀ ਧਿਆਨ ਆ, ਮੇਰੀ ਉਧਰ ਨਿਗਾਹ, ਤੂੰ ਇੱਧਰ ਨਿਗਾਹ ਰੱਖ।
ਲੈ ਫਿਰ ਇਹ ਬੂ ਵਿੱਚ ਨਹੀਂ ਪ੍ਰਿੰਟਾਂ ਵਾਲੀਆਂ।
ਧਿਆਨ ਨਾਲ।
ਇਹ ਆ ਚੱਕ।
ਕਰ ਛੇਤੀ ਬੰਦ ਕਰ ਦੇ।
ਚੱਕ।
ਕਰਤਾ।
ਹੋਰ ਮੇਰੀ ਗੱਲ ਸੁਣ ਲਾ, ਹੁਣ ਕਿਤੇ ਨਾ ਉੱਥੇ ਜਾ ਕੇ ਆਏ ਨਾ ਮੂੰਹ ਬਣਾ ਲਈ ਵੀ ਅਸੀਂ ਮੇਨ ਸੁੱਚ ਚੱਕ ਕੇ ਆਈਆਂ, ਟਿਚਕਣੀ ਮਾਰ।
ਆ ਜਾ। ਹਾਂ। ਕੋਈ ਨਹੀਂ, ਅੱਧਾ ਘੰਟਾ ਕੂਲਿੰਗ ਰਹੂਗੀ, ਆਰਾਮ ਨਾਲ ਬਹਿ ਕੇ ਉੱਥੇ ਚਾਹ ਪੀਂਦੀਆਂ ਤੇ ਉਹਨਾਂ ਚਿਰ ਨੂੰ ਚਾਹ ਚੁ ਪੀ ਕੇ ਵਗ ਜੂਗੀ। ਉਹਨੂੰ ਕਹਿ ਦਾਂਗੀਆਂ ਵੀ ਬਰਾਂਡੇ 'ਚ ਪੈ ਜਾ, ਇਨਵਰਟਰ ਤੇ ਪੱਖਾ ਚੱਲਦਾ।
ਨਾਲੇ ਮੇਰੀ ਗੱਲ ਸੁਣ, ਜੇ ਉਹ ਤਾਏ ਕੇ ਘਰੇ ਜਾਣ ਲੱਗੀ ਨਾ, ਜੇ ਫੋਨ ਫਾਨ ਕਰਕੇ ਵੀ ਤਾਏ ਕੇ ਘਰੇ ਪੁੱਛ ਲਿਆ ਨਾ ਉਹਨੇ ਵੀ ਲਾਈਟ ਹੈਗੀ ਆ ਕਿ, ਗੱਲ ਤਾਂ ਸੁਣ ਲਾ,
ਹਾਂ। ਨਹੀਂ ਪੁੱਛਦੀ, ਜਦੋਂ ਸ਼ੱਕ ਹੀ ਨਹੀਂ ਉਹਨੂੰ। ਉਹੀ ਗੱਲ ਤੇਰੇ ਚੋਰ ਦੇ ਪੈਰ ਨਹੀਂ ਹੁੰਦੇ।
ਮੇਰੀ ਗੱਲ ਤਾਂ ਸੁਣ ਲਾ, ਮੂਹਰੋਂ ਗੱਲ ਬਣਾ ਕੇ ਰੱਖਣੀ ਪੈਂਦੀ ਹੁੰਦੀ ਹੈ।
ਹਾਂ ਸੁਣਾ।
ਜੇ ਬੰਦਾ ਫਸ ਜੇ ਸਮਾਂ ਦੀ, ਆਪਾਂ ਤਾਂ ਸਮਾਂ ਦੀ ਐਂ ਕਵਾਂਗੇ ਵੀ ਆਪਣੀ ਤਾਂ ਭਾਈ ਲਾਈਟ ਖਰਾਬ ਹੈ, ਹੈਂ ਬਾਈ ਚਾਂਸ ਆਪਾਂ ਫਸ ਵੀ ਗਈਆਂ, ਐਂ ਕਵਾਂਗੇ ਵੀ ਭਾਈ ਬੱਗਾ ਮਿਸਤਰੀ ਆਇਆ ਸੀ ਉਹ ਲੋਟ ਕਰਨ, ਉਹ ਮੇਨ ਸਵਿੱਚ ਔਨ ਕਰਨੀ ਭੁੱਲ ਗਏ।
ਅੱਛਾ ਠੀਕ ਹੈ। ਔਨ ਕਰਨੀ ਭੁੱਲ ਗਿਆ ਜਾਂ ਤਾਂ ਐਂ ਕਹਿ ਦਾਂਗੇ, ਤੇ ਜਾਂ ਆਪਣੇ ਉਹ ਲੱਗਿਆ ਤਾਂ ਹੈਗਾ ਵੀ ਮਾੜੀ ਜੀ ਕਹਿ ਦਾਂਗੇ, ਮੈਂ ਕਹੂੰਗੀ ਮੈਨੂੰ ਸਾਂਟ ਜੀ ਵੱਜ ਗਈ ਸੀ ਤੇ ਉਹਦੇ ਕਾਰਨ ਫਿਰ ਆਪਣੇ ਆਪ ਹੀ ਮੈਨੂੰ ਚੱਕੀ ਜਾਂਦੀ ਹੈ ਨਾ, ਉਹ ਕਹਿ ਲਾਂਗੇ।
ਹਾਂ ਹਾਂ, ਬਾਹਲੀ ਚਲਾਕ ਆ ਤੂੰ ਤਾਂ।
ਆ ਜਾ। ਹੂੰ, ਆ ਜਾ ਫਿਰ।
ਆ ਜਾ।
ਲੈ ਓਹੋ, ਲਾਈਟ ਬਾਕੀ ਸਿਆਪਾ ਹੀ ਹੋ ਗਿਆ। ਚਾਰ ਦਿਨ ਆਰਾਮ ਕਰਨ ਆਈ ਸੀਗੀ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਦੋਂ ਮੈਂ ਕੁਆਰੀ ਸੀ ਕੁੜੇ ਕਦੇ ਲਾਈਟ ਨਹੀਂ ਸੀ ਗਈ, ਹੁਣ ਕਹਿੰਦੇ ਕਿ ਕੱਟ ਵਾਲੇ ਲੱਗਦੇ ਆ, ਲਾਈਟ ਕਿਉਂ ਜਾਂਦੀ ਹੈਗੀ? ਓਹੋ, ਬਾਹਲੀ ਜਾਨ ਦੁਖੀ ਹੋ ਗਈ ਸਮਾਂ ਦੀ। ਮੈਨੂੰ ਤਾਂ ਐਂ ਸੀ ਵਧੀਆ ਚਾਰ ਦਿਨ ਸੌਖੇ ਕੱਢੂੰਗੀ, ਸੇਵਾ ਕਰਾਉਂਗੀ ਭਰਜਾਈਆਂ ਤੋਂ, ਇਹ ਕਿਹੜੀ ਸੇਵਾ ਕਰਨਗੀਆਂ? ਆਹਾ ਐਂ ਸੀ ਏਸੀ ਮੂਹਰੇ ਪਊਂਗੀ ਚਾਰ ਦਿਨ, ਇਹ ਵੀ ਕੰਮ ਗਿਆ ਮੇਰੇ ਹੱਥੋਂ।